ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਸੱਜਣੋ ਵੀਰ ਹਰਾਂ ਦਾ ਨੋਟ ਕਰਿਓ। ਪਿੰਡ ਵਿਰਲਾਪ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਤਹਿਸੀਲ ਵੀ ਆ ਗਈ ਅੰਮ੍ਰਿਤਸਰ ਸਾਹਿਬ।
ਵਰਪਾਲ, ਵਰਪਾਲ, ਵਰਪਾਲ,
ਵਰਪਾਲ ਹਨਾ, ਹਾਂ ਵਾਵੇ ਨਾ, ਪੰਜਾਬੀ 'ਚ ਵਾਵਾ ਆ ਗਿਆ ਹਨਾ।
ਵਰਪਾਲ ਵੀ ਆ।
ਤੇ ਸੱਜਣੋ 6 ਵਹਿੜਾਂ ਗਾਵਾਂ ਤੇ ਮੰਨ ਲਓ ਵੀ 2 ਬੱਕਰੀਆਂ ਤੇ 2 ਬੱਚੇ,
ਦੋ ਬੱਚੇ ਇੱਕ ਘੋੜੀ ਰੇੜਾ
ਇੱਕ ਘੋੜੀ,
ਤੇ ਘੋੜੀ ਦੇ ਰੇੜਾ ਨਾਲ ਜੀ, ਸਾਰਾ ਸੈੱਟ ਹੀ, ਸੈੱਟ ਸੈੱਟ ਹੀ, ਸੈੱਟ ਹੀ, ਸੈੱਟ ਹੀ ਸਾਰਾ।
ਘੋੜੀ ਤੇ ਰੇੜਾ ਵੀ ਨਾਲ, ਸੈੱਟ ਹੀ ਸਾਰਾ। ਨਹੀਂ ਠੀਕ ਆ। ਤੇ ਕਾਫੀ ਜਾਨਵਰ ਆ ਜਿਹੜੇ ਤੁਹਾਨੂੰ ਇੱਕੋ ਵੀਡੀਓ 'ਚ ਆਪਾਂ ਭਰਾ ਦੇ ਕਵਰ ਕਰਕੇ ਵਿਖਾਉਣੇ ਆ। ਵੀਰ ਨੂੰ ਪਹਿਲੀ ਵਾਰੀ ਮਿਲੇ ਆ ਤੇ ਇਹਦੇ ਨਾਲ ਹੀ ਦੇ ਦੇਣਾ ਸਾਰਾ ਸਿਸਟਮ।
ਬਿਲਕੁਲ ਬਿਲਕੁਲ ਜੀ, ਨਾਲ ਦਵਾਂ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ 2 ਬੱਕਰੀਆਂ ਆ ਗਈਆਂ ਹਨਾ, ਓਕੇ ਰਿਪੋਰਟ ਆ।
ਹਾਂਜੀ, ਦੋ ਬੱਕਰੀਆਂ ਜੀ।
ਤੇ ਇੱਧਰ ਆ ਗਈਆਂ ਆਪਣੀਆਂ ਗਾਵਾਂ।
ਹਾਂਜੀ, ਇਹ ਗਾਵਾਂ ਜੀ।
ਤੇ ਆ ਜਿਓ ਵੀਰੇ, ਕਿਰਾ ਦਈਏ ਡਿਟੇਲ ਆਪਣੇ ਭੈਣਾਂ ਭਰਾਵਾਂ ਨੂੰ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ ਆਪਣਾ ਨਾਂ?
ਨਾਮ ਜੀ ਮੇਰਾ ਪ੍ਰਭ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਤੇ ਬਾਬਾ ਨੋਹ ਸਿੰਘ ਸਮਾਧ ਤੋਂ ਵੀ ਜੀ 5 ਕਿਲੋਮੀਟਰ ਬੈਕ ਸਾਈਡ ਤੇ ਪਿੰਡ ਹੈ ਮੇਰਾ ਵਰਪਾਲ।
ਜਿਹੜੀ ਸਮਾਧ ਤਰਨਤਾਰਨ ਰੋਡ ਤੇ ਆ ਗਈ, ਨੋਹ ਸਿੰਘ ਦੀ ਸਮਾਧ ਹਨਾ, ਤਕਰੀਬਨ ਸਾਰੇ ਪੰਜਾਬੀ ਭਰਾ ਜਾਣਦੇ ਹੀ ਆ, ਕਿਉਂਕਿ ਨਾਂਗੇ ਟਾਪੇ 'ਚ ਹਰੇਕ ਮੱਥਾ ਟੇਕ ਕੇ ਜਾਂਦਾ।
ਹਾਂਜੀ, ਬਾਬਾ ਨੋਹ ਸਿੰਘ ਸਮਾਧ। ਹਾਂਜੀ ਹਾਂਜੀ ਹਾਂਜੀ, ਸਾਰੇ ਜਾਣਦੇ ਜੀ ਸਾਨੂੰ। ਹਾਂਜੀ ਹਾਂਜੀ ਹਾਂਜੀ, ਅੰਮ੍ਰਿਤਸਰ ਜ਼ਿਲ੍ਹਾ ਆਪਣਾ।
ਤੇ ਵੀਰੇ ਆਪਣਾ ਮੋਬਾਈਲ ਨੰਬਰ
9780911798 ਵੀਰ ਜੀ।
ਇੱਕ ਵਾਰੀ ਕਰੀਏ ਰਿਪੀਟ ਹੋਰ,
ਹਾਂਜੀ, 9780911798 ਜੀ।
ਧੰਨਵਾਦ। ਤੇ ਵੀਰੇ ਆਹ ਗਊ ਦੀ ਕੀ ਡਿਟੇਲ ਆ?
ਇਹ ਵੀਰ ਜੀ ਬੱਚਾ ਮਰਿਆ ਵਾ, ਆਪਾਂ ਨਹੀਂ ਕਹਿੰਦੇ ਵੀ ਇਹ 15 ਦਿਨਾਂ ਦੀ ਸੂਈ ਆ ਕਿ ਮਹੀਨੇ ਦੀ ਸੂਈ ਆ, ਇਹ ਆਪਾਂ ਤੋਕੜ ਕਰੇ ਦੇਵਾਂਗੇ ਜੀ।
ਠੀਕ ਆ, ਠੀਕ ਆ, ਠੀਕ ਆ।
ਦੁੱਧ ਉਹ 7 ਕਿਲੋ ਵੀਰ ਜੀ ਇਹਦੇ ਲਈ।
7 ਕਿਲੋ ਦੁੱਧ ਆ, ਬੱਚਾ ਹੈ ਨਹੀਂ।
ਹਾਂਜੀ, ਇਹ ਵਾਲੇ ਜਿਹੜਾ ਮਰਜ਼ੀ, ਬੱਚਾ ਨਹੀਂ ਹੈਗਾ ਬਾਈ। ਬੱਚਾ ਆਪਾਂ ਕਹੀਏ ਵੀਰ ਜੀ ਮਹੀਨੇ ਦੀ ਸੂਈ ਆ, ਇਹ ਡੇਢ ਮਹੀਨੇ ਸੂਈ ਆ, ਉਹ ਨਹੀਂ ਆਪਾਂ ਉਹ ਗੱਲਾਂ ਨਹੀਂ ਕਰਨੀਆਂ ਆਪਾਂ।
ਠੀਕ ਆ ਵੀਰੇ, ਉਹਦਾ ਅਗਲਾ ਠੀਕ ਆ। ਤੇ
ਭਾਵੇਂ ਬੱਚੀ ਨੂੰ ਕੋਈ ਚੱਕਰ ਨਹੀਂ, ਭਾਵੇਂ ਇੱਦਾਂ ਥੱਲੇ ਬੀਟਰ ਦੇ ਨਾ ਪੁੱਤ ਨਾ, ਬਿਲਕੁਲ ਬਿਲਕੁਲ ਜੀ।
ਠੀਕ ਆ ਵੀ ਚੋਣ ਚਾਨ ਨੂੰ ਸੀਲ ਆ। ਠੀਕ ਹੈ ਵੀਰੇ, ਠੀਕ ਆ।
ਇਹ ਨਹੀਂ ਵੀ ਆ ਲੱਤਾਂ ਮਾਰੇ।
ਪਲੂਣ ਹੀ ਹੋਊਗੀ ਮੇਰੇ ਹਿਸਾਬ ਨਾਲ, ਪਹਿਲਣੀ ਹੈ ਨਾ।
ਹਾਂਜੀ, ਪਲੂਣਾ ਪਲੂਣਾ ਜੀ ਵੱਛੀ ਅਜੇ ਪਹਿਲਣ ਪਹਿਲਣ ਵੱਛੀ ਆ।
ਤੇ ਬਣੀ ਬੁਣੀ
ਨਹੀਂ ਬਾਈ, ਬਣੀ ਨਹੀਂ ਅਜੇ, ਬਣੀ ਨੇ ਸੂਈ ਨੂੰ ਡੇਢ ਕੁ ਮਹੀਨਾ ਆਇਆ ਇਹਨੂੰ। ਹਾਂਜੀ ਹਾਂਜੀ, ਬਣੀ ਬੁਣੀ ਨਹੀਂ ਕਰੀ।
ਓਕੇ ਓਕੇ, ਠੀਕ ਆ।
ਬਾਕੀ ਚਵਾਈ ਚੁਈ ਚਾ
ਤੇ ਵੀਰੇ ਤੋਰ ਇਹਦੀ ਚੈੱਕ ਕਰਾਈਏ। ਤੇ ਸ਼ਾਹ ਜੀ ਇਹ ਚੋਣ ਚਾਣ ਇੱਕ ਨੰਬਰ ਥਣਾ ਥੁਣਾ ਲਓ।
ਇੱਕ ਨੰਬਰ, ਇੱਕ ਨੰਬਰ ਜੀ, ਇੱਕ ਨੰਬਰ, ਮਾਲਕ ਦੀ ਕਿਰਪਾ, ਧਾਰ ਨਾਲ ਧਾਰ ਬਰਾਬਰ ਆਊਗੀ।
ਠੀਕ ਆ। ਤੇ ਕੱਢ ਆਉਂਦੀ ਤੇ ਮਤਲਬ ਜੂੜ ਪਾ ਕੇ ਚੋਂਦੇ ਐਂ ਹੀ ਬਹਿ ਜਾਓ।
ਚਵਾਈ ਥਾਣੇ ਮੋਟਾ ਕੱਢ ਆਉਂਦੀ ਹੈ। ਨਾ ਨਾ, ਇੱਦਾਂ ਬਹਿ ਭਾਵੇਂ ਥੱਲੇ, ਕੋਈ ਚੱਕਰ ਨਹੀਂ ਹੈ, ਕੋਈ ਪਹਾੜੀ ਦੀ ਨਹੀਂ ਲੋੜ ਨਹੀਂ ਹੈਗੀ ਜੀ।
ਠੀਕ ਆ, ਸੀਲ ਆ। ਬਾਕੀ ਪਸ਼ੂ ਦੁੱਧ ਊਂ ਵੀ ਘਟ ਗਏ, ਗਰਮੀ ਵੀ ਬਾਹਲੀ ਆ, ਘਰਕੀ ਜਾਂਦੀਆਂ ਵਿਚਾਰੀਆਂ, ਗਰਮੀ ਹੈ ਹੀ ਵੇ ਤੋਂ ਬਾਹਲੀ ਆ।
ਹਾਂਜੀ, ਸਾਰੇ ਡੰਗਰ ਖਾਂ ਦੁੱਧ ਗਰਮੀ ਬਾਈ ਵੀ ਬੜੀ ਆ, ਗਰਮੀ ਬਹੁਤ ਜ਼ਿਆਦੀ ਬਾਈ, ਬੰਦਿਆਂ ਦੇ ਮੂੰਹ ਟੱਡੇ ਜਾਣ ਡਿਆ ਤੇ।
ਹਾਂ ਸਹੀ ਗੱਲ ਆ। ਲਓ ਵੀ ਸੱਜਣੋ ਤੋਰ ਚੈੱਕ ਕਰ ਲਓ ਇੱਕ ਨੰਬਰ ਤੇ ਜਿਹੜੀ ਸਟਾਰਟਿੰਗ 'ਚ ਤੁਹਾਨੂੰ ਵਹਿੜ ਵਿਖਾਈ ਆ, ਕਰੋ ਚੈੱਕ। ਮੋੜ ਲਿਓ ਸ਼ਾਹ ਜੀ।
ਪਲੂਣ ਸੂਈ ਆ ਸੱਜਣੋ, 7 ਕਿਲੋ ਵੀਰ ਕਹਿੰਦਾ ਵੀ ਇਹਦੇ ਕੋਲੇ ਦੁੱਧ ਹੈਗਾ ਤੇ ਬਿਨਾਂ ਨਿਆਣੇ ਤੋਂ, ਬਿਨਾਂ ਭਾੜੇ ਤੋਂ ਭਰਾ ਕਹਿੰਦਾ ਵੀ ਚੋਣੇ ਆ।
ਨਹੀਂ ਨਹੀਂ ਬਾਈ, ਇਦਾਂ ਕੋਈ ਚੱਕਰ ਨਹੀਂ, ਭਾੜੇ ਭੂੜੇ ਲੋੜ ਨਹੀਂ ਇਹਦੀ।
ਸੀਲ ਬਹੁਤ ਆ। ਤੇ ਵੀਰੇ ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਆਪਾਂ ਤੋਕੜਾਂ ਵਾਲਾ ਹੀ ਕਰਨਾ।
ਠੀਕ ਹੈ ਜੀ।
18,000 ਰੁਪਇਆ, 15,000 ਦੀ ਹਾਂ ਨਾ।
18,000 ਰੁਪਈਆ ਇਹਦਾ ਮੁੱਲ ਆ ਤੇ 15,000 ਦੀ ਹਾਂ ਨਾ, ਉਹ 'ਚ 100 ਰੁਪਈਆ ਛੋੜ ਹੋਊ।
ਹਾਂਜੀ, ਉਹ 'ਚ 100 ਰੁਪਏ ਛੋੜੂਗਾ
ਨਹੀਂ ਠੀਕ ਆ ਵੀਰੇ। ਅਸਰ ਵੱਛੀ ਵੀ ਕੋਈ ਲੈਂਦਾ ਤਾਂ ਹਨਾ
ਇਹਨੇ ਦੀ ਬਾਈ ਪਾਲਣ ਪੈ ਜਾਣੀ ਆ। ਉਹ ਮੈਂ ਬਾਈ ਪਾਲੀ ਆ, 27,000 ਰੁਪਏ ਖਰਚਾ ਆ ਗਿਆ ਉੱਤੇ ਮੇਰਾ।
ਪਾਲਣੀ ਪਏ। ਹਾਂ ਫੇਰ ਤੇ ਇਹਦੇ ਕੀ ਹਿਸਾਬ ਕਿਤਾਬ ਆ ਵੀਰੇ?
ਮੈਂ ਉਸ ਤੋਂ ਕੱਲਾ ਕੱਲਾ ਰੁਪਈਆ ਲਿਖਿਆ ਦਾ। ਇਹਦੇ ਕੋਈ 11 ਕਿਲੋ ਬਾਈ ਦੁੱਧ ਆ।
11 ਕਿਲੋ ਦੁੱਧ ਆ ਤੇ
ਹਾਂਜੀ, 10 ਕਿਲੋ ਦਾ ਗਰੰਟੀ ਆ, ਕਿਸੇ ਘਰ ਚ ਚੋ ਕੇ ਚੋਲੀ ਦਾ।
10 ਕਿਲੋ ਤੇ ਸੂਈ ਇਹਦੇ ਮਗਰ ਵੱਛੀ।
ਹਾਂਜੀ, ਇਹਦੇ ਮਗਰ ਵੱਛੀ ਆ, ਵੱਛੀ ਇਹਦੇ।
ਕਿੰਨੇ ਟਾਈਮ ਦੀ ਸੂਈ ਬਾਈ?
ਇਹਨੂੰ ਬਾਈ 15 ਦਿਨ ਹੋ ਗਏ ਸੂਈ ਨੂੰ।
15 ਦਿਨ ਸੂਈ ਆ ਤੇ 10 ਕਿਲੋ ਹੁਣ ਤਿਆਰ ਆ।
ਹਾਂਜੀ ਹਾਂਜੀ, 10 ਕਿਲੋ ਠੰਡਾ ਤਿਆਰ ਹੈ ਜੀ ਇਹਦੇ ਲਈ। ਤੇ ਬਾਕੀ ਇਹਨੂੰ ਚੋਣ ਚਾਂ ਦੀ ਪਰਵਾਹ ਕੋਈ ਨਹੀਂ, ਭਾਵੇਂ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ ਜੀ।
ਸੀਲ ਇਹ ਵੀ ਪੂਰੀ ਆ।
ਸੀਲ ਆ, ਰੱਸੀ ਰੁੱਸੀ ਨਹੀਂ ਪਾਉਣੀ ਪੈਂਦੀ, ਕੋਈ ਚੱਕਰ ਨਹੀਂ ਹੋ ਜਾਣਾ।
ਤੇ ਸੂਆ ਕਿਹੜਾ ਸੂਈ ਹੋਊ?
ਸੂਆ ਤੀਜਾ ਬਾਈ ਸੂਈ ਇਹ ਆ, ਘਰ ਵਾਲੇ ਦੂਜਾ ਆਂਦੇ ਸੀ, ਇਹ ਦੂਜਾ ਹੁੰਦੇ ਉਹ ਤੀਜਾ ਸੂਆ ਸੂਈ ਹੋਊਗੀ।
ਤੀਜਾ ਸੂਈ ਆ। ਤੋਰੀ ਵੀਰੇ, ਮਗਰ ਵੱਛੀ ਆ ਗਈ ਇਹਦੇ।
ਵੱਛੀ ਆਵੇ ਮਗਰ ਵੱਛੀ ਇਹਦੇ।
ਸੱਜਣੋ ਥਣ ਥੁਣ ਚੰਗਾ ਲੱਗਾ ਗਾਂ ਨੂੰ। 10 ਕਿਲੋ ਦੁੱਧ ਆ ਤੇ ਤੀਜਾ ਸੂਆ ਸੂਈ ਆ, ਵੱਛੀ ਇਹਦੇ ਮਗਰ ਆ। ਕਰ ਲਓ ਚੈੱਕ। ਤੇ ਵੀਰੇ ਇਹਦਾ ਰੇਟ ਕੀ ਰਹੂਗਾ ਗਊ ਦਾ?
ਰੇਟ ਬਾਈ ਇਹਦਾ 32,000 ਰੁਪਇਆ, 28,000 ਦੀ ਹਾਂ ਨਾ ਜੀ,
ਮੁੱਲ 32,000 ਰੁਪਈਆ ਤੇ 28,000 ਦੀ ਹਾਂ ਨਾ।
28,000 ਚ। ਹਾਂ ਹਾਂਜੀ, ਬਾਕੀ ਹੈ ਠੰਡੀ ਠੁੰਡੀ, ਕੋਈ ਲੱਤੀ ਲੱਤੀ ਪਾਉਣ ਦੀ ਲੋੜ ਨਹੀਂ, ਗੱਲਬਾਤ ਨਹੀਂ, ਚੰਗੀ ਆ ਬਈ।
ਹਾਂ ਨਹੀਂ ਠੀਕ ਆ, ਵਿਚਾਰੀ ਜਿੰਨੀ ਹੈਗੀ ਚੰਗੀ ਆ।
ਬਾਕੀ ਚਵਾਈ ਚੂਈ ਸਾਰੀ ਮੱਝਾਂ ਵਾਲੀ ਆ।
ਹਾਂ ਬਾਕੀ ਦੁੱਧ ਵੀ ਚੰਗਾ ਹੋਊਗਾ।
ਹਾਂਜੀ ਹਾਂਜੀ ਬਾਈ, ਦੁੱਧ ਚੰਗਾ। ਬਾਕੀ ਸੂਆ 15 ਦਾ, ਵੱਛੀ ਜੇ ਮਗਰ ਦੇ।
ਠੀਕ ਆ। ਤੇ ਆਹ ਗਊ ਦੀ ਕੀ ਡਿਟੇਲ ਆ ਵੀਰੇ?
ਇਹ ਬਾਈ ਜੀ ਚਲੋ ਥੋੜੀ ਨਾ ਢਿੱਲੀ ਹੋ ਗਈ ਗਾਈ ਇਹ, ਦੁੱਧ ਥੱਲੇ ਹੈਗਾ ਸੀ 9-10 ਕਿਲੋ ਦੁੱਧ ਹੈਗਾ ਸੀ, ਹੁਣ ਇਹੋ ਦੁੱਧ 6 ਕਿਲੋ ਥੱਲੇ।
ਠੀਕ ਆ, ਗਰਮੀ ਬਹੁਤ ਆ। 6 ਕਿਲੋ।
ਹਾਂਜੀ, ਜਿਹੜਾ ਚਵਾ ਦੇਣਾ ਕਿਨੂੰ।
ਠੀਕ ਆ,
ਇਹਦਾ ਮਗਰ ਬੱਚਾ ਹੈਗਾ, ਗਾਂ ਥੋੜੀ ਚੱਲ ਢਿੱਲੀ ਹੋ ਗਈ ਜੀ, ਇਹ ਥੋੜੀ ਢਿੱਲੀ ਹੋ ਗਈ।
ਠੀਕ ਆ।
ਚਲੋ ਹੁਣ ਮਾਲਕ ਦੀ ਕਿਰਪਾ ਨਾਲ ਮੋੜਾ ਹੀ ਆ, ਹੁਣ ਸੈੱਟ ਆ ਗਾਂ।
6 ਕਿਲੋ ਦੁੱਧ ਦਾ ਬੱਚਾ ਇਹਦੇ ਕੋਲੇ ਬੱਚਾ।
ਦੁੱਧ 6 ਬੱਚਾ ਇਹਦੇ ਮਗਰ ਉਹ ਬੱਚਾ ਇਹਦੇ ਨਾਲ।
ਠੀਕ ਆ। ਸੂਆ ਤਾਂ ਪਹਿਲਾ ਦੂਜਾ ਹੀ ਆ।
ਪਹਿਲਾ ਸੂਆ ਇਹ ਬੱਬਾ ਜੀ, ਇਹ ਕੱਢ ਦੇ ਬਣਾ ਨੂੰ।
ਠੀਕ ਆ, ਕੱਢੀ ਬਾਹਰ ਵੀਰੇ। ਸੱਜਣੋ ਤੋਰ ਕਰ ਲਓ ਚੈੱਕ। ਬਾਈ ਨੇ ਤੁਹਾਨੂੰ ਦੱਸਤਾ ਵੀ ਥੋੜੀ ਢਿੱਲੀ ਹੋ ਗਈ ਸੀ। ਮੋੜ ਲਿਆ ਵੀਰੇ। ਬਾਕੀ ਜਾਤ ਕੁਆਲਿਟੀ ਵਹਿੜ ਤੇ ਸੱਜਣੋ ਚੰਗੀ ਸੀ।
ਕਰੋ ਚੈੱਕ। ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਰੇਟ ਬਾਈ ਜੀ ਦਾ ਤੋਕੜਾਂ ਦਾ ਦੇ ਦੇਣਾ ਆਪਾਂ, ਬੱਚਾ ਨਾਲ ਦਾ ਤੋਕੜਾ ਰੇਟ ਕਰਾਂ ਸੱਜਰ ਦਾ ਵੀ।
ਠੀਕ ਹੈ ਜੀ।
ਦਾ 20,000 ਰੁਪਈਆ ਮੁੱਲ ਜੀ, 18,000 ਦੀ ਹਾਂ ਨਾ ਦੇ ਦਾਂਗੇ।
ਮੁੱਲ 20,000 ਤੇ 18,000 ਦੀ।
18,000 ਦੀ ਹਾਂ ਨਾ। ਕੋਈ ਨੀ ਭੈਣ ਭਰਾ ਦਾ ਲੀਕ ਨਹੀਂ ਵੱਜ ਗਈ ਕੋਈ, ਆਏ ਗਏ ਮੌਕੇ ਤੇ ਭੈਣ ਭਰਾ ਮਾਨਤਾਨ ਕਰਾਂਗੇ, ਕੋਈ ਲੀਕ ਨਹੀਂ ਵੱਜ ਗਈ, ਕੋਈ ਫਿਕਸ ਨਹੀਂ ਕਰਦੇ ਆਪਾਂ।
ਠੀਕ ਆ। ਤੇ ਆ ਉਹ ਗਾਂ ਵੀ ਕੱਢ ਲਿਆ ਵੀਰੇ ਬਾਹਰ, ਉਹਦੀ ਕੀ ਡਿਟੇਲ ਆ?
ਉਹ ਪਰਲੇ ਪਾਸੇ ਉਹਦੇ ਮਗਰ ਵੀਰ ਜੀ ਵੱਛੀ ਜੇ, ਉਹਦੇ ਮਗਰ ਵੱਛੀ ਦਾ ਵੀ ਇਹ ਨਹੀਂ ਵੀ ਲੱਤਾਂ ਮਾਰੂਗੀ ਜਾਂ ਵੀ ਆ ਭੁੜਕਣ ਡਈ ਕੋਈ ਗੱਲਬਾਤ, ਤੇ ਭੁੜਕੂਆ ਵੀ ਨਹੀਂ ਵੀਰ ਜੀ, ਭੁੜਕੂਆ ਵੀ ਨਹੀਂ ਵੱਛੀ ਆ ਵੀਰ ਭੁੜਕੂਈ।
ਵੱਛੀ ਮਗਰ ਆ। ਨਹੀਂ ਠੀਕ ਆ, ਠੀਕ। ਇਹ ਵੀ ਜੈਲੀ ਆ।
ਸਾਰੀਆਂ ਆਪਣੇ ਕੋਲ ਠੰਡੀਆਂ ਹੋਣਗੀਆਂ, ਨਹੀਂ ਵੀ ਮੁੱਲ ਨਿੱਕੇ ਨਿੱਕੇ ਠੰਡੀ ਲੱਤਾਂ ਮਾਰਨਗੀਆਂ, ਇਹਦੇ ਕੋਲ ਕਰੂਗਾ ਇਹਨਾਂ ਦੀ। ਇਹਦੇ ਮਗਰ ਵੱਛੀ ਹੈ ਵੀਰ ਜੀ, ਇਹਦੇ ਮਗਰ 20 ਦਿਨਾਂ ਦੀ ਵੱਛੀ ਹੈਗੀ ਏ।
ਇਹ ਕਿੰਨੇ ਚਿਰ ਦੀ ਸੂਈ ਆ ਜੀ?
20 ਦਿਨਾਂ ਲਾ ਲਓ, ਮਹੀਨੇ ਲਾ ਲਓ ਭਾਈ, ਵੱਛੀ ਵਿਖਾ ਦਾਂਗਾ, ਆਪਣਾ ਆਈਡੀਆ ਲਾ ਲੇ ਕੋਈ।
20 ਦਿਨਾਂ ਦੀ। ਤੇ ਇਹਦੇ ਕੋਲੇ ਦੁੱਧ ਜਿਹੜਾ ਭਾਂਡੇ ਚ ਆ ਜੇ?
ਦੁੱਧ ਇਹਦੇ ਲਈ ਵੀ ਸਾਢੇ ਕੁ 6 ਕਿਲੋ ਹੋਊਗਾ ਜੀ।
ਠੀਕ ਆ ਵੀਰੇ। ਤੇ ਚੋਣ ਚਾਨ ਵਧੀਆ?
ਓਕੇ ਰਿਪੋਰਟ ਜੀ, ਓਕੇ, ਧਾਰ ਨਾਲ ਧਾਰ ਆਊਗੀ ਜੀ।
ਠੀਕ ਆ। ਮੋੜ ਲਿਆ ਵੀਰੇ, ਕਰੋ ਚੈੱਕ ਸੱਜਣੋ।
ਉਹਨਾਂ ਹੋਰ ਲਿਆ ਬਾਹਰ ਥੋੜ੍ਹੇ ਜਿਹੇ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਈ 20,000 ਹੀ, 18,000 ਦੀ ਹਾਂ ਨਾ, ਜਾਂ ਉਹ ਲੈ ਜਾਂ ਇਹ ਲੈ ਜਾਓ, ਜਿਹੜੀ ਮਰਜ਼ੀ ਲੈ ਜਾਓ। ਉਹਦੇ ਮਗਰ ਬੱਚਾ ਜੀ, ਉਹਦੇ ਮਗਰ ਵੱਛੀ ਜੀ।
ਠੀਕ ਆ, ਓਕੇ ਰਿਪੋਰਟ।
ਭਾਵੇਂ ਕੋਈ ਜੋੜਾ ਲੈ ਜਾ, ਜੋੜਾ ਲੈ ਜਾ ਤੇ ਹੋਰ 2000 ਛੱਡ ਦਾਂਗੇ ਜੀ।
ਠੀਕ ਆ ਵੀਰ ਜੀ, ਠੀਕ।
ਜੇ ਕੋਈ ਜੋੜੇ ਵਾਲਾ ਵੀਰ ਉਹਦੇ ਜੋੜੇ 2000 ਹੋਰ ਛੱਡ ਦਾਂਗੇ।
ਤੇ ਉਹ ਕਾਲੀ ਗਾਂ ਇੱਕ?
ਉਹ ਕਾਲੀ ਗਾਂ ਜਿਹੜੀ ਡਿਟੇਲ ਤੁਹਾਨੂੰ ਦੱਸਣ ਡਿਆ ਉਹ ਜੇ, ਉਹ ਵੀਰ ਆ ਕਿਸੇ ਕੋ ਆਈ, ਵੀਰ ਕੋ ਵਾਪਸ।
ਅੱਛਾ
ਉਹ ਵੀਰ ਕਹਿੰਦਾ ਵੀ ਜਦੋਂ ਮੈਂ ਇੱਥੋਂ ਵੀਰ ਜੀ ਚਵਾਤੀ, ਵੇਖੋ ਹੱਥ ਜੋੜ ਕੇ ਬੇਨਤੀ ਆ ਵੀ ਜਦੋਂ ਵੀਰ ਆਪਾਂ ਇੱਥੋਂ ਚਵਾਤੀ ਆ, ਤੁਹਾਡੇ ਘਰੇ ਜਾ ਕੇ ਦੁੱਧ ਦੇ ਗਈ ਆ, ਤੇ ਫਿਰ ਹੁਣ ਤੀਜੇ ਡੰਗ ਦੀ ਸਾਡੀ ਗਰੰਟੀ ਕੋਈ ਨਹੀਂ ਵੀਰ ਜੀ।
ਅੱਛਾ, ਠੀਕ। ਹਾਂ ਹਾਂ
ਤੀਜੇ ਡੰਗ ਤੁਸੀਂ ਪੱਠੇ ਪਾਉਣੇ ਆ, ਤੁਸੀਂ ਸੇਵਾ ਕਰਨੀ, ਤੁਸੀਂ ਚੋਣੀ ਆ।
ਹਾਂ,
ਉਹ ਵੀਰ ਕਹਿੰਦਾ ਅਸੀਂ ਬੜੀ ਸੇਵਾ ਕੀਤੀ, ਪਰ ਵੀਰ ਜੀ ਗਾਂ ਨੂੰ ਮੂੰਹ ਖੁਰ ਦੀ ਬਿਮਾਰੀ ਹੋਈ ਸੀ, ਚਲੋ ਬਿਮਾਰੀ ਚੱਲਣ ਦੀ ਮੂੰਹ ਬਿਮਾਰੀ, ਵੀਰ ਨੇ ਸੇਵਾ ਨਹੀਂ ਕੀਤੀ ਤੇ ਗਾਂ ਘਰੇ ਇੱਥੇ ਆਪਣੇ ਕੋਲ ਆ ਗਈ। ਚਲੋ ਹੁਣ ਮਾਲਕ ਦੀ ਕਿਰਪਾ ਸੈੱਟ ਹੈ ਗਾਂ ਬਿਲਕੁਲ।
ਠੀਕ ਆ। ਹਾਂ, 5 ਕਿੱਲੋ ਦੁੱਧ।
ਤੇ ਹੁਣ ਦੁੱਧ ਦੇ ਲਈ 5 ਕਿਲੋ ਹੋਊਗਾ ਬਾਈ, 5 ਕਿਲੋ ਵਾਲੇ ਐਵੇਂ ਆਖੀ ਉਹ 6 ਜਾਂ 7 ਜਾਂ 5 ਕਿਲੋ ਦੁੱਧ ਹੋਊਗਾ ਲਈ।
ਬੱਚਾ ਹੈਗਾ ਕਿ ਹੈ ਨਹੀਂ?
ਨਹੀਂ ਨਹੀਂ, ਬੱਚਾ ਨਹੀਂ ਵੇਚ ਹੈਗਾ
ਓਕੇ। ਵੈੜ ਚੰਗੀ ਸੀ ਯਾਰ।
ਬਾਈ, ਵੈੜ ਤੇ ਚੰਗੀ, ਪਰ ਉਹਨਾਂ ਨੇ ਡੰਡ ਲਾ ਦਿੱਤੀਆਂ।
ਠੀਕ ਆ, ਸਾਂਭੀ ਨਹੀਂ।
ਬਾਕੀ ਲੋਕੀ ਦੇ ਭਾਂ ਦੇ ਸਾਂਭੀ, ਪਰ ਸਾਂਭੀ ਦਾ ਪਤਾ ਨਹੀਂ ਲੱਗਦਾ ਸਾਂਭੀ ਦਾ ਹੁੰਦਾ।
ਮੋੜ ਲਿਆ, ਮੋੜ ਲਿਆ ਬਾਈ।
ਅਜੇ ਪੈਰ ਵੇਖੋ ਚੁੱਕਣ ਦੀ ਵੈੜ ਆ, ਮਗਰਲਾ ਖੋਰਾ ਜਿਹੜਾ ਇਹ ਵੀ ਹੈਗਾ ਜੇ।
ਹੂੰ, ਹਾਂ, ਸਹੀ ਗੱਲ ਆ। ਵਿਚਾਰੀ ਨੂੰ ਤਕਲੀਫ
ਵੈੜ ਜਿਹੜੀ ਵੈੜ ਸੀ ਬਾਈ ਇਹਨਾਂ ਦੇ, ਇਹਨੂੰ 10 ਕਿਲੋ ਦੁੱਧ ਕੀ ਜਾਂਦਾ ਵੈੜ ਨੂੰ, ਬਹੁਤ ਜ਼ਿਆਦਾ ਸੀ ਬਾਈ ਨੂੰ।
ਤਕਲੀਫ ਵਾਹਵਾ ਆਈ ਇਹਨੂੰ।
ਜਿੱਦਣ ਆਈ ਮੇਰੇ ਕੋਲ 104 5 ਬੁਖਾਰ ਰਹਿੰਦਾ, 104 105 ਬੁਖਾਰ ਰਹਿੰਦਾ ਚੱਲੀ 2 ਦਿਨ ਤੇ। ਹੁਣ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਸੈੱਟ ਹੈ ਗਾਂ ਤੇਰੀ।
ਇਹਦਾ ਕੀ ਰੇਟ ਰਹੂਗਾ ਸ਼ਾਹ ਜੀ?
ਰੇਟ ਬਾਈ ਦੇਣ ਦੇਣੀ ਹੈ ਤੇ ਕੋਈ ਜਿਹੜਾ ਫੋਨ ਕਰੇ ਮੇਰਾ ਭਰਾ ਦੇ ਦਾਂਗੇ, 15,000 ਰੁਪਏ ਦੇ ਦਾਂਗੇ, ਕਰ ਦਾਂਗੇ ਮਾਨਤਾਨ ਤੇ 2000 ਵੀ ਛੱਡ ਦਾਂਗੇ ਬਾਈ, 13,000 ਦੇ ਦਾਂਗੇ।
15,000। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਆ। ਤੇ ਇੱਕ ਗਊ ਅੱਗੇ ਆ ਗਈ
ਉਹ ਬਾਈ ਤਿੱਲੜ ਜੇ ਮਗਰੇ ਥਾਂ ਦੀ, ਬਾਕੀ ਭੁੜਕਦੀ ਇਹ ਵੀ ਨਹੀਂ ਜੀ, ਇਹ ਵੀ ਭੁੜਕੂਗੀ ਜਾਂ ਲੱਤ ਮਾਰੂਗੀ ਕੋਈ ਤੇ ਲੜਿਆ ਇਹੋ ਜਿਹਾ ਨਹੀਂ ਕੋਈ ਮਸਲਾ ਹੋਊਗਾ।
ਤੇ ਲੜਾ ਸੀਲ ਆ।
ਤੇ ਇਹ ਵੀ ਡੰਗਰ ਦਾ ਬਈ ਆਪਣੀ ਗਰੰਟੀ ਹੋਊਗੀ ਉਹ ਵਾਲੀ, ਲੱਤ ਲਾ ਲਓ ਭੁੜਕੇ
ਠੀਕ ਆ। ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ ਬਾਈ?
ਬਈ। ਇਹ ਨਾ ਮਹੀਨਾ ਸਵਾ ਮਹੀਨਾ ਇਹਨੂੰ ਹੋ ਗਿਆ ਇਹ ਬਣੀ ਨੂੰ।
ਅੱਛਾ।
ਗਰਮੀ ਦਾ ਕਰਕੇ ਆਪਾਂ ਚੈੱਕ ਨਹੀਂ ਕਰਾਈ।
ਠੀਕ ਆ।
ਸਵਾ 35 ਕੁ ਦਿਨਾਂ ਨੂੰ ਬਣੀ ਨੂੰ ਹੋ ਗਏ ਨੇ।
ਠੀਕ ਆ।
ਤੇ ਬਾਕੀ ਦੁੱਧ ਦੇ ਥੱਲੇ 6 ਕਿਲੋ ਹਾਲੇ ਖੁੱਲਾ ਹੋਊਗਾ।
ਰੇਟ ਇਹਦਾ ਸੱਜਣੋ, ਇਹਦੇ ਕੋਲੇ ਦੁੱਧ ਕਿੰਨਾ?
ਦੁੱਧ ਬਾਈ 7 ਕਿਲੋ ਹੋਊਗਾ ਥੱਲੇ।
7 ਕਿਲੋ।
ਜਿਹੜਾ ਭਾਂਡੇ ਪੈ ਜਾਣਾ।
ਤੇ ਲੜਾ ਇਹ?
ਤੇ ਲੜਾਈ ਤੇ ਲੜਾ ਮਗਰ 7 ਕਿਲੋ ਜੀ।
ਤੇ ਦੁੱਧ ਇਹਦੇ ਥੱਲੇ? ਤੇ ਰੇਟ ਇਹਦਾ 10,000?
ਦੇ 10,000 ਰੁਪਏ।
ਠੀਕ ਆ।
8000 ਦੀ ਦੇ ਦਾਂਗੇ। ਇਹਦਾ 25,000 ਮੁੱਲ ਕਰਦੀ ਹੈ।
ਤੇ ਇਹ ਕੀ ਹਿਸਾਬ ਕਿਤਾਬ ਇਹਦਾ ਮੰਨ ਕੇ ਚੱਲੋ ਵੀਰੇ, ਇਹ ਵੀ ਜਿਵੇਂ ਰੇੜਾ ਵੀ ਆਪਾਂ ਨਾਲ ਦੇ ਦੇਣਾ?
ਹਾਂਜੀ ਬਈ, ਇਹ ਲੱਗੀ ਜਿਹੜੇ ਪੱਠੇ ਪੁੱਠੇ ਲਿਆਉਂਦੀ ਆ, ਆਪਾਂ ਨੇ ਕਿਹੜਾ ਵੀ ਇੰਨਾ ਟਾਂ ਲਾਇਆ ਵਾ।
ਹਾਂ।
ਪੱਠੇ ਪੁੱਠੇ ਲਿਆਈਦੇ ਆ ਆਪਾਂ, ਪੱਠੇ ਵਧੀਆ ਰਮਾਨ ਲਿਆਉਂਦੀ ਆ, ਰੇੜਾ ਲੱਦਿਆ ਵਾ।
ਠੀਕ ਆ।
ਰਮਾਨ ਨਾਲ ਪੱਠੇ ਲਿਆਉਣੇ ਸ਼ਾਮਾਂ ਨੂੰ।
ਤੇ ਰੇੜਾ ਵੀ ਨਾਲ, ਤੇ ਇਹਦਾ ਰੇਟ ਕੀ?
ਸਾਰਾ ਸੰਦ ਵੰਦ ਸਾਰਾ ਨਾਲ ਹੀ।
ਇਹਦਾ ਰੇਟ ਕੀ ਰਹੂਗਾ?
ਰੇਟ ਬਾਈ 22,000 ਰੁਪਇਆ, ਲੈਣ ਦੇਣ ਕਰਨਾ।
22,000 ਲੈਣ ਦੇ। ਨਹੀਂ ਠੀਕ ਆ ਵੀਰੇ। ਤੇ
ਅਗਲੇ ਸੰਦ ਬਣ ਜੂ, ਕੋਈ ਭੈਣ ਭਰਾ ਨੂੰ ਮਿਹਨਤ ਆ, ਕੋਈ ਮਿਹਨਤ ਕਰੂਗਾ।
ਮਿਹਨਤ ਕਰੂਗਾ।
ਕਿਸੇ ਕੋ ਵੀਰ ਜਿਹਨੇ ਲੈਣਾ ਰੇੜਾ ਘੋੜਾ, ਉਹਦੇ ਕੋਲ ਵੀਰ ਫੋਨ ਨਹੀਂ ਹੋਣਾ। ਮੇਰਾ ਭਰਾ ਕਿਸੇ ਲਾਗੇ ਬੰਨੇ ਭੈਣ ਭਰਾ ਦਾ ਕਿੱਦਾਂ ਭਲਾ ਕਰਿਓ, ਇਹਨੂੰ ਵਿਖਾ ਕੇ, ਕੋਈ ਨੇ ਫੋਨ ਵਿਖਾ ਕੇ ਤੇ ਰੁਪਈਆ 2000 ਆਪਾਂ ਹੋਰ ਛੱਡਦਾ, 20,000 ਦੇ ਦਾਂਗੇ।
ਓਕੇ।
ਕਿੱਦਾਂ ਸੈਟਿੰਗ ਆ।
ਤੇ ਵੀਰੇ ਆਹ ਜਿਹੜੀਆਂ ਬੱਕਰੀਆਂ ਆਪਣੀਆਂ, ਇਹਨਾਂ ਦਾ ਕੀ ਹਿਸਾਬ ਕਿਤਾਬ ਆ?
ਹਾਂਜੀ ਬਾਈ, ਬਾਈ ਬੱਕਰੀਆਂ ਦੋਵੇਂ ਬਣੀਆਂ ਜੀ।
ਬਣੀਆਂ ਹੋਈਆਂ ਗੱਭਣਾ?
ਹਾਂਜੀ, ਦੋਵੇਂ ਬਣੀਆਂ ਗੱਭਣਾਂ, ਪਰ ਚੈੱਕ ਨਹੀਂ ਆਪਣੀਆਂ ਆਈਆਂ ਨਾ ਆਪਾਂ ਚੈੱਕ ਕੀਤੀਆਂ ਵਾ। ਫੰਡਰਾਂ ਲਈਆਂ ਜੇ, ਫੰਡਰਾਂ ਆਪਾਂ ਦੇ ਦੇਣੀਆਂ ਜੀ।
ਇਹਨਾਂ ਦੋਨਾਂ ਦਾ ਕੀ ਰੇਟ ਰਹੂਗਾ?
ਰੇਟ ਬਾਈ ਜੀ 20,000 ਰੁਪਏ ਦਾ।
20,000 ਮੌਕੇ ਤੇ ਹੋ ਜੂ?
ਹਾਂਜੀ, 18,000 ਰੁਪਏ ਦੇ ਦਾਂਗੇ ਜੀ।
ਠੀਕ ਆ। ਆਹ ਬੱਚੇ ਆ ਗਏ ਬਾਹਰਲੀਆਂ ਗਾਵਾਂ
ਹਾਂਜੀ, ਆਹ ਬੱਚਾ ਦੂਜੇ ਨੰਬਰ ਵਾਲੀ ਗਾਂ ਦਾ।
ਦੂਜੇ ਨੰਬਰ ਵਾਲੀ ਦਾ।
ਅਜੇ।